ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਜਿਹੜਾ ਡਿਜ਼ਾਈਨ ਹੈ ਇਹ ਮੈਂ ਆਪਣੀ ਇੱਕ ਭੈਣ ਦੀ ਫਰਮਾਇਸ਼ ਤੇ ਬਣਾ ਰਹੀ ਹਾਂ। ਉਸ ਭੈਣ ਹੁਣਾਂ ਨੇ ਮੈਨੂੰ ਨਾਭੇ ਤੋਂ ਜਿਹੜਾ ਮੈਸੇਜ ਕੀਤਾ ਹੈ, WhatsApp message ਕਰਕੇ ਉਹਨਾਂ ਨੇ ਆਪਣਾ ਡਿਜ਼ਾਈਨ ਭੇਜਿਆ ਹੈ ਤੇ ਉਹਨਾਂ ਦਾ ਡਿਜ਼ਾਈਨ ਜਿਹੜਾ ਆਪਾਂ ਬਣਾ ਰਹੇ ਹਾਂ, ਉੱਪਰ ਮੈਂ ਸਕਰੀਨਸ਼ਾਟ ਵੀ ਲਗਾ ਦਾਂਗੀ ਜਿਹੜਾ ਉਹਨਾਂ ਨੇ ਮੈਸੇਜ ਕੀਤਾ ਤੇ ਜਿਹੜਾ ਡਿਜ਼ਾਈਨ ਭੇਜਿਆ ਹੋਇਆ ਹੈ। ਤੇ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਆ, ਵਾਈਟ ਕੋਟੀ ਦਾ ਡਿਜ਼ਾਈਨ ਆ ਤੇ 3 ਪਲਾਈ ਵਾਲੀ ਵੂਲ ਤੇ ਬਣਿਆ ਆ। ਤੇ ਮੈਂ ਇੱਥੇ 3 ਪਲਾਈ ਵਾਲੀ ਵੂਲ ਤੇ ਇਸ ਲਈ ਨਹੀਂ ਬਣਾ ਰਹੀ ਕਿਉਂਕਿ ਵੀਡੀਓ ਦੇ ਵਿੱਚ 3 ਪਲਾਈ ਵਾਲੀ ਵੂਲ ਤੇ ਫਿਰ ਡਿਜ਼ਾਈਨ ਜਿਹੜਾ ਬਹੁਤਾ ਨਜ਼ਰ ਨਹੀਂ ਆਉਂਦਾ। ਤੇ ਆਪਾਂ ਡਿਜ਼ਾਈਨ ਜਿਹੜਾ ਬਣਾ ਕੇ ਤਿਆਰ ਕਰਾਂਗੇ। ਡਿਜ਼ਾਈਨ ਸਿਰਫ 8 ਸਲਾਈਆਂ ਦਾ ਹੈ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ, ਉਲਟੀਆਂ ਸਿੱਧੀਆਂ ਸਲਾਈਆਂ ਵਾਂਗ ਹੀ ਡਿਜ਼ਾਈਨ ਬਣਨਾ ਹੈ। ਤੇ ਡਿਜ਼ਾਈਨ ਨੂੰ ਬਣਾਉਣ ਵਾਸਤੇ 15-15 ਦੇ ਹਿਸਾਬ ਨਾਲ ਕੁੰਡੇ ਲੈਣੇ ਨੇ। 15-15 ਦੇ ਹਿਸਾਬ ਨਾਲ ਕੁੰਡੇ ਲੈ ਕੇ 2 ਕੁੰਡੇ ਵਾਧੂ ਲੈ ਲੈਣੇ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਨੀਚੇ ਤੁਸੀਂ ਬਾਰਡਰ ਜ਼ਰੂਰ ਬਣਾ ਲਓ, ਬਾਰਡਰ ਬਣਨ ਤੋਂ ਬਾਅਦ ਹੀ ਇਹ ਡਿਜ਼ਾਈਨ ਬਣੇਗਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਮੈਂ ਇੱਥੇ 32 ਕੁੰਡੇ ਪਾਏ ਹੋਏ ਨੇ ਤੇ ਬਹੁਤ ਸਿੰਪਲ ਸੌਖਾ ਜਿਹਾ ਡਿਜ਼ਾਈਨ ਹੈ, ਬਹੁਤ ਆਸਾਨੀ ਦੇ ਨਾਲ ਬਣ ਜਾਏਗਾ। ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਤੁਸੀਂ ਵੀ ਕੋਈ ਵੀ ਆਪਣਾ ਡਿਜ਼ਾਈਨ ਬਣਵਾਉਣਾ ਹੈ ਤੇ ਤੁਸੀਂ ਸਾਨੂੰ ਫੋਟੋ ਜਿਹੜੀ ਆ ਭੇਜ ਸਕਦੇ ਹੋ ਤੇ ਕੋਈ ਵੀ ਡਿਜ਼ਾਈਨ ਜਿਹੜਾ ਆਪਣਾ ਬਣਾ ਕੇ ਰੈਡੀ ਕਰਵਾ ਸਕਦੇ ਜੇ। ਜਿਹੜਾ ਡਿਜ਼ਾਈਨ ਤੁਹਾਨੂੰ ਨਹੀਂ ਸਮਝ ਆਉਂਦਾ ਤੁਸੀਂ ਸਾਡੇ ਤੋਂ ਬਣਵਾ ਕੇ ਵੇਖ ਸਕਦੇ ਜੇ। ਇਸ ਭੈਣ ਨੇ ਵੀ ਸਾਨੂੰ ਫੋਟੋ ਜਿਹੜੀ ਭੇਜੀ ਹੋਈ ਸੀ 2-3 ਦਿਨਾਂ ਤੋਂ, ਪਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ ਤੇ ਇਸ ਲਈ ਅੱਜ ਜਿਹੜੀ ਮੈਂ ਵੀਡੀਓ ਬਣਾ ਰਹੀ ਹਾਂ, ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਸਿੱਧੇ ਪਾਸਿਓਂ ਪਹਿਲਾ ਕੁੰਡਾ ਸਲਿੱਪ ਕਰ ਲੈਣਾ ਵਾ। ਇਸ ਤੋਂ ਬਾਅਦ ਆਪਾਂ ਕੀ ਕਰਨਾ, 4 ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਸਿੰਪਲ ਇਸ ਤਰ੍ਹਾਂ 4 ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇੱਥੇ ਸਾਡੇ 4 ਕੁੰਡਿਆਂ ਤੋਂ ਇੱਕ ਕੁੰਡਾ ਹੋ ਗਿਆ, ਮਤਲਬ ਸਾਡੇ 3 ਕੁੰਡੇ ਜਿਹੜੇ ਆ ਉਹ ਘਟ ਗਏ। ਇਸ ਤੋਂ ਬਾਅਦ ਆਪਾਂ ਇੱਕ ਕੁੰਡਾ ਸਿੱਧਾ ਬਣਾਉਣਾ, ਇੱਕ ਕੁੰਡਾ ਸਿੱਧਾ ਬਣਾ ਲਿਆ। ਹੁਣ 3 ਕੁੰਡੇ ਸਾਡੇ ਘਟੇ ਆ ਤੇ ਆਪਾਂ 6 ਵਾਰ ਵਲ ਪਾਉਣਾ ਹੈ। 1, 2, 3, 4, 5 ਤੇ 6। 6 ਵਲ ਪੈ ਗਏ। ਇਸ ਤੋਂ ਬਾਅਦ ਆਪਾਂ ਇੱਕ ਕੁੰਡਾ ਫਿਰ ਸਿੱਧਾ ਬਣਾਉਣਾ। ਹੁਣ 6 ਵਲ ਪਾਉਣ ਤੋਂ ਬਾਅਦ ਆਪਾਂ 1, 2 ਤੇ 3 ਕੁੰਡੇ ਇੱਧਰ ਵਾਲੀ ਸਿਲਾਈ ਤੇ ਆਪਾਂ ਬਿਨਾਂ ਬੁਣੇ ਉਤਾਰ ਲੈਣੇ। ਹੁਣ ਆਪਾਂ ਅੱਗੇ ਫੇਰ ਲੈਣੇ ਆ 4 ਕੁੰਡੇ। 4 ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ। 4 ਕੁੰਡਿਆਂ ਤੋਂ ਇੱਕ ਕੁੰਡਾ, ਚਾਰ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿੱਤਾ ਆ ਤੇ ਸਾਡੇ ਜਿਹੜੇ ਤਿੰਨ ਕੁੰਡੇ ਘੱਟ ਹੋ ਗਏ। ਜਿਹੜੇ ਇੱਧਰ ਆਪਾਂ ਤਿੰਨ ਕੁੰਡੇ ਪਾਏ ਸੀ, ਉਹ ਵੀ ਹੁਣ ਆਪਾਂ ਇਸ ਕੁੰਡੇ ਦੇ ਉੱਪਰੋਂ ਨੀਚੇ ਸੁੱਟ ਦੇਣੇ। 1, 2 ਤੇ 3। ਇੱਥੇ ਹੁਣ ਸਾਡੇ 6 ਕੁੰਡੇ ਜਿਹੜੇ ਆ ਉਹ ਘੱਟ ਹੋ ਗਏ, ਅੱਧਾ ਡਿਜ਼ਾਈਨ ਸਾਡਾ ਬਣ ਗਿਆ। ਇਸ ਤੋਂ ਬਾਅਦ ਫਿਰ ਆਪਾਂ ਕੀ ਕਰਾਂਗੇ? ਇੱਕ ਕੁੰਡਾ ਸਿੱਧਾ। ਇੱਕ ਕੁੰਡਾ ਸਿੱਧਾ ਬਣਾਉਣ ਤੋਂ ਬਾਅਦ 6 ਵਾਰ ਵਲ ਪਾਉਣਾ। 1, 2, 3, 4, 5 ਤੇ 6। 6 ਵਾਰ ਵਲ ਪਾਉਣ ਤੋਂ ਬਾਅਦ ਇੱਥੇ ਆਪਾਂ ਫੇਰ 4 ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਇਸ ਤਰ੍ਹਾਂ। ਤਿੰਨ ਕੁੰਡੇ ਸਾਡੇ ਇੱਧਰ ਘਟ ਗਏ। ਤਿੰਨ ਕੁੰਡੇ ਆਪਾਂ ਇੱਧਰ ਘਟਾਉਣੇ, ਤਿੰਨ ਹੀ ਕੁੰਡੇ ਇੱਧਰ ਘਟਾਉਣੇ ਤੇ 6 ਕੁੰਡੇ ਆਪਾਂ ਇੱਥੇ ਘਟਾਉਣੇ ਆ। ਇਹੀ ਬਸ ਤੁਸੀਂ ਇੰਨੇ ਜਿਹੜੇ ਆ 15 ਕੁੰਡੇ ਰਿਪੀਟ ਕਰਨੇ ਆ। 6 ਕੁੰਡੇ ਇੱਥੇ ਘਟਾਉਣੇ ਆ, ਤਿੰਨ ਕੁੰਡੇ ਇੱਧਰ ਘਟਾਉਣੇ, 6 ਇੱਧਰ ਘਟਾ ਕੇ ਜਦੋਂ ਆਪਾਂ 7 ਤੋਂ ਇੱਕ ਕੁੰਡਾ ਕਰ ਲਿਆ ਹੈ, 7 ਕੁੰਡਿਆਂ ਤੋਂ ਤੇ ਇੱਕ ਕੁੰਡਾ ਸਾਡਾ ਜਿਹੜਾ ਬਚ ਗਿਆ ਹੈ ਤੇ ਸਾਡੇ 6 ਕੁੰਡੇ ਘਟ ਗਏ। ਤੇ ਇੱਥੇ ਆਪਾਂ 4 ਕੁੰਡਿਆਂ ਤੋਂ ਇੱਕ ਕੁੰਡਾ ਕਰਨਾ। ਲਾਸਟ ਵਾਲਾ ਕੁੰਡਾ ਆਪਾਂ ਬਣਾਉਣਾ ਸਿੱਧਾ। ਪਹਿਲੀ ਸਿਲਾਈ ਬਣ ਗਈ। ਦੂਸਰੀ ਸਿਲਾਈ ਵੇਖੋ ਕਿਵੇਂ ਬਣਾਉਣੀ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਦੂਸਰੀ ਸਿਲਾਈ ਜਿਹੜੀ ਆਪਾਂ ਪੂਰੀ ਉਲਟੇ ਕੁੰਡਿਆਂ ਦੇ ਨਾਲ ਬਣਾ ਲੈਣੀ ਹੈ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ ਤੇ ਬਹੁਤ ਆਸਾਨੀ ਦੇ ਨਾਲ ਇਹ ਵਾਲਾ ਡਿਜ਼ਾਈਨ ਜਿਹੜਾ ਤੁਸੀਂ ਬਣਾ ਕੇ ਆਪਣਾ ਰੈਡੀ ਕਰ ਲੋਗੇ। ਉਲਟੀ ਸਿਲਾਈ ਜਿਹੜੀ ਆਪਾਂ ਪੂਰੀ ਉਲਟੇ ਕੁੰਡਿਆਂ ਨਾਲ ਬਣਾ ਲੈਣੀ ਆ। ਦੂਸਰੀ ਸਿਲਾਈ ਆ, ਪੂਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਨਾਲ ਬਣਾ ਲੈਣੀ ਆ। ਤੇ ਜੇ ਤੁਸੀਂ 7 ਕੁੰਡੇ ਨਹੀਂ ਘਟਾਉਣੇ ਤੇ 5 ਵੀ ਛੋਟਾ ਡਿਜ਼ਾਈਨ ਵੀ ਬਣਾ ਸਕਦੇ ਜੇ। 5 ਜਾਲੀਆਂ ਪਾ ਕੇ ਵੀ ਤੁਸੀਂ ਡਿਜ਼ਾਈਨ ਬਣਾ ਸਕਦੇ ਜੇ। ਇੱਥੇ ਆਪਾਂ 6 ਜਾਲੀਆਂ ਪਾ ਕੇ ਬਣਾ ਰਹੇ ਹਾਂ, ਤੁਸੀਂ 5 ਜਾਲੀਆਂ ਪਾ ਕੇ ਵੀ ਬਣਾ ਸਕਦੇ ਜੇ। ਇਸ ਤਰ੍ਹਾਂ ਸਾਡੀ ਬਣ ਗਈ ਦੂਸਰੀ ਸਿਲਾਈ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਸਿੱਧੇ ਪਾਸੇ ਪਹਿਲਾ ਕੁੰਡਾ ਸਲਿੱਪ ਕਰ ਲਿਆ, ਪੂਰੀ ਸਿਲਾਈ ਆਪਾਂ ਸਿੱਧੇ ਕੁੰਡਿਆਂ ਨਾਲ ਬਣਾਉਣੀ ਆ। ਪੂਰੀ ਸਿਲਾਈ ਸਿੱਧੇ ਕੁੰਡਿਆਂ ਨਾਲ ਬਣਾਉਣੀ ਆ। ਡਿਜ਼ਾਈਨ ਦੀ ਤੀਸਰੀ ਸਿਲਾਈ ਆ, ਪੂਰੀ ਸਿਲਾਈ ਜਿਹੜੀ ਆਪਾਂ ਸਿੱਧੇ ਕੁੰਡਿਆਂ ਨਾਲ ਬਣਾ ਲੈਣੀ ਆ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਜਿਵੇਂ ਪਹਿਲਾਂ ਹੀ ਤੁਹਾਨੂੰ ਦੱਸਿਆ, ਸਿਰਫ ਸਿੱਧੇ ਉਲਟੇ ਕੁੰਡੇ ਹੀ ਇਹਦੇ ਵਿੱਚ ਬਣਨੇ ਨੇ। ਇੱਕ ਸਿਲਾਈ ਦੇ ਵਿੱਚ ਡਿਜ਼ਾਈਨ ਬਣਨਾ ਹੈ, ਬਾਕੀ ਸਾਰੀ ਸਿਲਾਈ ਸਿੰਪਲ ਬਣਨੀ ਹੈ।
ਤੀਸਰੀ ਸਿਲਾਈ ਜਿਹੜੀ ਆਪਾਂ ਪੂਰੀ ਸਿੱਧੇ ਕੁੰਡਿਆਂ ਨਾਲ ਬਣਾ ਲੈਣੀ, ਇਹਦੇ ਵਿੱਚ ਕੋਈ ਵਲ ਨਹੀਂ ਪਾਉਣਾ, ਕੋਈ ਕੁੰਡਾ ਘਟਾਉਣਾ ਨਹੀਂ ਆ, ਸਿੰਪਲ ਸਾਰੇ ਕੁੰਡੇ ਜਿਹੜੇ ਆ ਸਿੱਧੇ ਸਿੱਧੇ ਬਣਾ ਲੈਣੇ ਆ। ਹੁਣ ਆ ਗਏ ਆਪਾਂ ਚੌਥੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਚੌਥੀ ਸਿਲਾਈ ਆਪਾਂ ਪੂਰੀ ਉਲਟੇ ਕੁੰਡਿਆਂ ਨਾਲ ਬਣਾ ਲੈਣੀ। ਚੌਥੀ ਸਿਲਾਈ ਪੂਰੀ ਉਲਟੇ ਕੁੰਡਿਆਂ ਨਾਲ ਬਣਾ ਲਈ ਤੇ ਪੰਜਵੀਂ ਸਿਲਾਈ ਵੇਖੋ ਕਿਵੇਂ ਬਣਾਉਣੀ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਪੂਰੀ ਸਿਲਾਈ ਜਿਹੜੀ ਆਪਾਂ ਉਲਟੇ ਕੁੰਡਿਆਂ ਨਾਲ ਬਣਾਉਣੀ ਆ। ਪੰਜਵੀਂ ਸਿਲਾਈ ਸਿੱਧੇ ਪਾਸਿਓਂ ਆਪਾਂ ਬਣਾਉਣੇ ਨੇ ਉਲਟੇ ਕੁੰਡੇ। ਪੰਜਵੀਂ ਸਿਲਾਈ ਪੂਰੀ ਆਪਾਂ ਉਲਟੇ ਕੁੰਡਿਆਂ ਨਾਲ ਬਣਾਉਣੀ ਆ ਸਿੱਧੇ ਪਾਸਿਓਂ। ਬਹੁਤ ਸੌਖਾ ਜਿਹਾ ਡਿਜ਼ਾਈਨ ਆ, ਉਮੀਦ ਹੈ ਸਾਰੀਆਂ ਭੈਣਾਂ ਨੂੰ ਬਹੁਤ ਪਸੰਦ ਆਵੇਗਾ ਤੇ ਜਿਹੜੀ ਭੈਣ ਨੇ ਡਿਮਾਂਡ ਕੀਤੀ ਆ ਉਹਨੂੰ ਵੀ ਇਹ ਡਿਜ਼ਾਈਨ ਜਿਹੜਾ ਪਸੰਦ ਵੀ ਆਏਗਾ ਤੇ ਸਮਝ ਵੀ ਲੱਗ ਜਾਏਗਾ ਕਿ ਡਿਜ਼ਾਈਨ ਆਪਾਂ ਕਿਵੇਂ ਬਣਾਇਆ। ਹੁਣ ਪੰਜਵੀਂ ਸਿਲਾਈ ਆਪਾਂ ਬਣਾ ਰਹੇ ਹਾਂ, ਪੂਰੀ ਸਿਲਾਈ ਆਪਾਂ ਬਣਾਉਣੀ ਆ ਉਲਟੇ ਕੁੰਡਿਆਂ ਨਾਲ ਸਿੱਧੇ ਪਾਸਿਓਂ। ਤੇ ਐਜ ਵਾਲਾ ਕੁੰਡਾ ਆਪਾਂ ਬਣਾਉਣਾ ਸਿੱਧਾ। ਹੁਣ ਆ ਗਏ ਆਪਾਂ ਛੇਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਸਾਰੇ ਕੁੰਡੇ ਆਪਾਂ ਸਿੱਧੇ ਬਣਾਉਣੇ ਆ। ਛੇਵੀਂ ਸਿਲਾਈ ਆ, ਉਲਟਾ ਪਾਸਾ ਆ, ਸਾਰੇ ਕੁੰਡੇ ਸਿੱਧੇ ਬਣਾਉਣੇ ਆ। ਦੂਸਰੇ ਪਾਸੇ ਧਾਗਾ ਕਰਕੇ ਸਾਰੇ ਕੁੰਡੇ ਆਪਾਂ ਸਿੱਧੇ ਬਣਾਉਣੇ ਆ। ਛੇਵੀਂ ਸਿਲਾਈ ਉਲਟਾ ਪਾਸਾ ਆ, ਕੁੰਡੇ ਆਪਾਂ ਬਣਾਉਣੇ ਨੇ ਸਿੱਧੇ। ਪੰਜਵੀਂ ਸਿਲਾਈ ਸਿੱਧੇ ਪਾਸੇ ਆਪਾਂ ਉਲਟੇ ਕੁੰਡੇ ਬਣਾਏ ਨੇ, ਹੁਣ ਛੇਵੀਂ ਸਿਲਾਈ ਉਲਟੇ ਪਾਸੇ ਆਪਾਂ ਸਿੱਧੇ ਕੁੰਡੇ ਬਣਾਉਣੇ ਨੇ। ਤੇ ਇੱਕ ਚੀਜ਼ ਹੋਰ ਆ, ਜੇ ਡਿਜ਼ਾਈਨ ਤੁਸੀਂ 3 ਪਲਾਈ ਵਾਲੀ ਵੂਲ ਤੇ ਬਣਾਉਣਾ ਆ ਤੇ ਕੁੰਡੇ ਥੋੜੇ ਜਿੰਨੇ ਘੱਟ ਪਾਇਓ, ਕਿਉਂਕਿ ਇਹ ਵਾਲਾ ਡਿਜ਼ਾਈਨ ਥੋੜਾ ਲੂਜ਼ ਲੂਜ਼ ਹੀ ਬਣਦਾ ਆ। ਹੁਣ ਆਪਾਂ ਆ ਗਏ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ। ਸੱਤਵੀਂ ਸਿਲਾਈ ਆ, ਸਿੱਧਾ ਪਾਸਾ ਆ, ਸਾਰੇ ਕੁੰਡੇ ਉਲਟੇ ਬਣਾਉਣੇ ਆ। ਤੇ ਤਿੰਨ ਪਲਾਈ ਵਾਲੀ ਵੂਲ ਤੇ ਤੁਸੀਂ ਆਪਣੇ ਜਿੰਨੇ ਪ੍ਰੋਜੈਕਟ ਦੇ ਕੁੰਡੇ ਪਾਉਣੇ ਨੇ, ਉਹਦੇ ਨਾਲੋਂ 5-6 ਕੁੰਡੇ ਤੁਸੀਂ ਘੱਟ ਪਾਇਓ, ਡਿਜ਼ਾਈਨ ਤੁਹਾਡਾ ਫਿਰ ਵਧੀਆ ਬਣੇਗਾ। ਨਹੀਂ ਤੇ ਤੁਹਾਡੀ ਸਵੈਟਰ ਜਿਹੜੀ ਆ ਬਹੁਤ ਜ਼ਿਆਦਾ ਲੂਜ਼ ਹੋ ਜਾਏਗੀ ਤੇ ਬਹੁਤ ਜ਼ਿਆਦਾ ਲੂਜ਼ ਵੀ ਸਵੈਟਰ ਨਹੀਂ ਚੰਗੀ ਲੱਗਦੀ। ਤੇ ਇਹ ਡਿਜ਼ਾਈਨ ਨੂੰ ਆਪਾਂ ਸਕੀਵੀ ਤੇ ਵੀ ਪਾ ਸਕਦੇ ਹਾਂ। ਤੇ ਇੱਕ ਚੀਜ਼ ਹੋਰ ਆ ਕਿ ਇਹ ਵਾਲਾ ਡਿਜ਼ਾਈਨ ਜਿਹੜਾ ਆਪਾਂ ਬਲੈਕ ਤੇ ਪਾ ਸਕਦੇ ਹਾਂ। ਬਲੈਕ ਤੇ ਵੀ ਵਾਲਾ ਡਿਜ਼ਾਈਨ ਬਹੁਤ ਉੱਠੇਗਾ, ਕਿਉਂਕਿ ਉਲਟੀਆਂ ਸਿੱਧੀਆਂ ਸਿਲਾਈਆਂ ਦਾ ਇਹ ਡਿਜ਼ਾਈਨ ਆ ਤੇ ਥੋੜਾ ਜਿਹਾ ਉੱਭਰ ਕੇ ਆਉਂਦਾ ਹੈ। ਹੁਣ ਸੱਤਵੀਂ ਸਿਲਾਈ ਆਪਾਂ ਬਣਾ ਲਈ ਆ ਉਲਟੇ ਕੁੰਡਿਆਂ ਨਾਲ ਤੇ ਐਜ ਵਾਲਾ ਕੁੰਡਾ ਬਣਾ ਲਿਆ ਸਿੱਧਾ। ਹੁਣ ਅੱਗੇ ਅੱਠਵੀਂ ਸਿਲਾਈ ਤੇ ਉਲਟੇ ਪਾਸੇ ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਸਾਰੇ ਕੁੰਡੇ ਫੇਰ ਆਪਾਂ ਸਿੱਧੇ ਬਣਾਵਾਂਗੇ ਉਲਟੇ ਪਾਸਿਓਂ। ਉਲਟੇ ਪਾਸਿਓਂ ਸਾਰੇ ਕੁੰਡੇ ਆਪਾਂ ਸਿੱਧੇ ਬਣਾਉਣੇ ਨੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਉਲਟੀਆਂ ਸਿੱਧੀਆਂ ਸਿਲਾਈਆਂ ਹੀ ਬਣਨੀਆਂ ਨੇ, ਸਿਰਫ ਇੱਕ ਸਿਲਾਈ ਦੇ ਵਿੱਚ ਆਪਾਂ ਜਾਲੀਆਂ ਪਾਉਣੀਆਂ ਨੇ। 7-7 ਕੁੰਡੇ ਆਪਾਂ ਘਟਾਉਣੇ ਆ ਤੇ 6-6 ਆਪਾਂ ਜਾਲੀਆਂ ਪਾਉਣੀਆਂ ਨੇ। 7 ਕੁੰਡੇ ਘਟ ਕੇ ਇੱਕ ਕੁੰਡਾ ਜਿਹੜਾ ਰਹਿ ਜਾਂਦਾ ਹੈ, 6 ਕੁੰਡੇ ਸਾਡੇ ਘਟ ਜਾਂਦੇ ਤੇ ਦੋਨਾਂ ਸਾਈਡਾਂ ਤੇ ਆਪਾਂ 4-4 ਕੁੰਡੇ ਘਟਾਉਣੇ ਆ। ਜਿਹੜੇ ਦੋਨਾਂ ਸਾਈਡਾਂ ਤੇ ਕੁੰਡੇ ਆ, ਜੇ ਇੱਕ ਸਾਈਡ ਤੇ ਤੁਹਾਡੇ ਘਟਾਏ ਵਾਲੇ ਕੁੰਡੇ ਆਏ ਆ ਤੇ ਲਾਸਟ ਤੇ ਵੀ ਘਟਾਉਣ ਵਾਲੇ ਕੁੰਡੇ ਆਉਣੇ ਆ, ਨਹੀਂ ਤੇ ਡਿਜ਼ਾਈਨ ਜਿਹੜਾ ਉਹ ਟੇਢਾ ਜਾਏਗਾ। ਇੱਧਰ ਵੇਖੋ, ਜੇ ਇਸ ਸਾਈਡ ਤੇ ਆਪਾਂ ਕੁੰਡੇ ਘਟਾਏ ਆ ਤੇ ਇਸ ਸਾਈਡ ਤੇ ਵੀ ਆਪਾਂ ਕੁੰਡੇ ਘਟਾਉਣੇ ਆ, ਨਹੀਂ ਤੇ ਡਿਜ਼ਾਈਨ ਸਾਡਾ ਜਿਹੜਾ ਟੇਢਾ ਜਾਏਗਾ। ਇਹ ਵੇਖੋ, ਇਸ ਤਰੀਕੇ ਦੇ ਨਾਲ 8 ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਨਜ਼ਰ ਆਉਂਦਾ ਆ। ਤੇ ਉੱਪਰ ਮੈਂ ਫੋਟੋ ਲਗਾਤੀ, ਜਿਹੜਾ ਭੈਣ ਹੁਣਾਂ ਨੇ ਮੈਨੂੰ ਡਿਜ਼ਾਈਨ ਭੇਜਿਆ ਉਹ ਤਿੰਨ ਪਲਾਈ ਵਾਲੀ ਵੂਲ ਤੇ ਬਣਿਆ ਆ ਤੇ ਆਪਾਂ ਬਣਾਇਆ ਆ ਸਿੰਪਲ ਵੂਲ ਤੇ। ਤੇ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ। ਇਸ ਤਰ੍ਹਾਂ ਨਾਲ ਬਹੁਤ ਹੀ ਪਿਆਰਾ ਲੇਡੀਜ਼ ਦੇ ਪ੍ਰੋਜੈਕਟ ਤੇ ਪਾਉਣ ਵਾਲਾ ਡਿਜ਼ਾਈਨ ਹੈ। ਜੈਂਟਸ ਦੀ ਕੋਟੀ ਤੇ ਵਾਲਾ ਡਿਜ਼ਾਈਨ ਜਿਹੜਾ ਨਹੀਂ ਪਏਗਾ। ਤੇ ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।